ਮੁੰਡਾ ਕਹਿ ਰਿਹਾ ਸੀ ਕੱਲੇ ਚ ਮਿਲਣਾ ਕੁੜੀ ਨੂੰ।
ਸਾਡਾ ਮੁੰਡਾ ਬੜਾ ਸ਼ਰਮੀਲਾ ਹੈ, ਹਾਲੇ ਤੱਕ ਤਾਂ ਉਹਨੇ ਗੱਲ ਵੀ ਨਹੀਂ ਸ਼ੁਰੂ ਕੀਤੀ ਹੋਣੀ, ਹੌਲੀ ਹੌਲੀ ਖੁੱਲੂ। ਤੈਨੂੰ ਮੈਂ ਦੱਸਦਾ ਵੱਡੇ ਡਾਂਸਰ ਨੂੰ।
ਨਾ ਇਫ ਤੇ ਨਾ ਕੋਈ ਬੱਟ, ਕੁੜੀਆਂ ਨਾ ਕਿਸੇ ਤੋਂ ਘੱਟ।
ਆਪ ਤਾਂ ਤੂੰ ਬਹਿ ਗਈ ਜਾ ਕੇ ਸਵਰਗਾਂ 'ਚ, ਮੇਰੇ ਪੱਲੇ ਪਾਤੀਆਂ ਆ ਭੂਤਨੀਆਂ, ਕਿਵੇਂ ਸਾਂਭਾਂ ਮੈਂ ਇਹਨਾਂ ਨੂੰ? ਗੁੱਸਾ ਹਰ ਟਾਈਮ ਨੱਕ ਤੇ ਰਹਿੰਦਾ ਇਹਨਾਂ ਦੇ।
ਡੈਡੀ ਜੀ, ਤੁਸੀਂ ਕਿੱਥੇ ਚੱਲੇ?
ਜਿੰਮ ਚੱਲਿਆ।
ਤੁਸੀਂ ਕੀ ਕਰਨਾ ਹੈ ਜਿਮ ਜਾ ਕੇ?
ਗਿੱਧਾ ਪਾਉਂਗਾ। ਕੀ ਕਰਦੇ ਹੁੰਦੇ ਜਿੰਮ ਜਾ ਕੇ?
ਡੈਡੀ ਜੀ, ਇਹ ਰੋਂਗ ਆ, ਇਹ ਸੱਚੀ ਰੋਂਗ ਆ।
ਜੇ ਜਿੰਮ ਜਾਵਾਂਗੇ ਤਾਂ ਇਕੱਠੇ ਜਾਵਾਂਗੇ, ਨਹੀਂ ਤੇਰਾ ਵੀ ਕੈਂਸਲ।
ਕੀਤਾ ਵੇ।
ਉਹ ਕੁਦਰਤ ਨੇ ਕੋਈ ਕੰਮ ਬਣਾਇਆ ਨਾ, ਔਰਤ ਨੇ ਕਿਹੜਾ ਕਰਨਾ ਤੇ ਬੰਦੇ ਨੇ ਕਿਹੜਾ ਕਰਨਾ ਹੈ?
ਮੈਨੂੰ ਲੱਗਦਾ ਰੱਬ ਜੀ ਉੱਪਰੋਂ ਆ ਕੇ ਤੁਹਾਨੂੰ ਦੱਸ ਕੇ ਗਏ ਸੀ, ਆਹ ਕੰਮ ਬੰਦੇ ਨੇ ਕਰਨਾ ਹੈ ਤੇ ਆਹ ਕੰਮ ਔਰਤ ਨੇ।
ਵਿਗੜਨ ਦੇ ਚਾਂਸ ਸੁਧਰਨ ਨਾਲੋਂ।
ਡੈਡੀ, ਅਸੀਂ ਨਾ ਬਰਥਡੇ ਪਾਰਟੀ ਕਰਨੀ ਹੈ ਫਰੈਂਡਸ ਨਾਲ।
ਦੁਕਾਨ ਤੇ ਲੈ ਆਓ, ਗੋਲਗੱਪੇ ਨਾਲ ਰਜਾ ਕੇ ਭੇਜਾਂਗੇ।
ਡੈਡੀ, ਕਲੱਬ 'ਚ।
ਲੈ ਕਲੱਬ 'ਚ ਰੇੜੀ ਲਾ ਲਾਂਗੇ ਆਪਾਂ।
ਕੁੜੀਆਂ ਜਵਾਨ।
ਆ ਦੇਖ, ਕੋਈ ਸ਼ਾਲੂ ਭੈਣ ਨੂੰ ਆਈ ਲਵ you ਲਿਖ ਗਿਆ।
ਓਏ ਚੁੱਪ ਕਰ, ਫਟਾਫਟ ਸਾਫ਼ ਕਰ ਇਹਨੂੰ।
भैया जी, साफ नहीं हो रहा, क्या कहते हो, दीवार गिरा दे?
ਕੁੜੀਆਂ ਜਵਾਨ ਤੇ ਬਾਪੂ ਪ੍ਰੇਸ਼ਾਨ ਪਰੇਸ਼ਾਨ।
ਬਾਈ, ਤੋਰੀ ਕੋਈ ਗੱਲ ਸ਼ਾਲੂ ਦੇ ਰਿਸ਼ਤੇ ਦੀ ਅੱਗੇ।
ਇੰਨੇ ਰਿਸ਼ਤੇ ਦੇਖ ਲੈ, ਕੋਈ ਨਾ ਕੋਈ ਐਸਾ ਪੰਗਾ ਪਾਉਂਦੀਆਂ ਨੇ, ਗੱਲ ਸਿਰੇ ਨਹੀਂ ਚੜਦੀ।
ਡੈਡੀ ਜੀ, ਆਪਣੇ ਢਿੱਡ 'ਚ ਤਿੰਨ ਧੀਆਂ ਮਾਰ ਚੁੱਕੀ ਆ ਮੈਂ। ਇਹਨਾਂ ਲੋਕਾਂ ਨੂੰ ਸਿਰਫ ਤੇ ਸਿਰਫ ਮੁੰਡਾ ਚਾਹੀਦਾ ਹੈ। ਹੁਣ ਮੁੰਡਾ ਜੰਮਣ ਦੀ ਦਵਾਈਆਂ ਖਵਾਈ ਜਾਂਦੇ ਨੇ। ਡੈਡੀ, ਰੱਬ ਦਾ ਵਾਸਤਾ, ਉਹਨਾਂ ਲੋਕਾਂ ਨੂੰ ਸਮਝਾ ਦਿਓ, ਮੈਥੋਂ ਹੋਰ ਦਵਾਈਆਂ ਨਹੀਂ ਖਾਧੀਆਂ ਜਾਂਦੀਆਂ।
ਤੁਸੀਂ ਸਾਨੂੰ ਆਵਾਜ਼ ਮਾਰ ਦੇਣੀ ਸੀ, ਅਸੀਂ ਆ ਜਾਂਦੇ।
ਕੀ ਕਹਿਣਾ ਵੀ ਆ ਜਾਓ ਕੁੜੀਓ, ਮੈਨੂੰ ਪਿਸ਼ਾਬ ਕਰਾ ਦਿਓ। ਦਰਵਾਜ਼ਾ ਨਾ ਖੋਲਿਓ। ਓਏ, ਇਹਦੇ ਨਾਲੋਂ ਤਾਂ ਮੈਂ ਮਰੇ ਹੀ ਚੰਗਾ ਸੀ।
ਤੈਨੂੰ ਤਾਂ ਨਿਰਵੈਰ ਨੇ ਕਹਿੰਦੇ।
ਕੁੜੀਆਂ ਮੁੰਡੇ ਇੱਕ ਬਰਾਬਰ, ਇਹ ਸਭ ਬਸ ਕਹਿਣ ਦੀਆਂ ਗੱਲਾਂ ਹੁੰਦੀਆਂ ਨੇ।
ਅੱਜ ਦੇਖ ਹੀ ਲਿਆ ਕਿ ਮੁੰਡੇ ਹੋਣਾ ਕਿੰਨਾ ਜ਼ਰੂਰੀ ਹੈ।
ਸਿਆਣੇ ਕਹਿੰਦੇ ਨੇ ਧੀ ਜੰਮਣ ਤੇ ਦੇਹਲੀ ਸੁੱਚੀ ਹੋ ਗਈ। ਪਰਫੈਕਟ ਪਿਓ ਉਹੀ ਹੁੰਦਾ ਹੈ ਜਿਹਦੇ ਘਰ ਵਿੱਚ ਇੱਕ ਧੀ ਨੇ ਜਨਮ ਲਿਆ। ਧੀਆਂ ਦਾ ਬਾਪ ਹੋਣਾ ਰੋਣ ਵਾਲੀ ਗੱਲ ਨਹੀਂ, ਸਗੋਂ ਮਾਣ ਵਾਲੀ ਗੱਲ ਹੁੰਦੀ ਹੈ।
ਮੇਰੀ ਐਨੀ ਮਾੜੀ ਕਿਸਮਤ ਲਿਖ ਦਿਆਂ ਵੇ ਰੱਬਾ, ਕਿਉਂ ਤੇਰੇ ਹੱਥ ਨਹੀਂ ਕੰਬੇ, ਕਿਉਂ ਤੇਰੇ ਹੱਥ ਨਹੀਂ ਕੰਬੇ?
ਕੁੜੀਆਂ ਚਿੜੀਆਂ ਵਰਗੀਆਂ ਹੁੰਦੀਆਂ ਨੇ।
ਰੱਬਾ ਵੇ।
ਬਾਜਾਂ ਦੇ ਡਰ ਤੋਂ ਇਹਨਾਂ ਨੂੰ ਕੈਦ ਨਾ ਕਰੋ, ਇਹਨਾਂ ਦੇ ਉੱਡਣ ਵਾਸਤੇ ਖੁੱਲਾ ਆਸਮਾਨ ਦਿਓ।